ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਪ੍ਰਭਪਾਲ ਤੇ ਤੁਸੀਂ ਦੇਖ ਰਹੇ ਹੋ AP NEWS PUNJABI। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਫਿਲੌਰ ਸ਼ਹਿਰ ਵਿੱਚ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਲੁੱਟ-ਖੋਹ ਦਾ ਜਿਹੜਾ ਸਿਲਸਿਲਾ ਲਗਾਤਾਰ ਚੱਲਦਾ ਆ ਰਿਹਾ ਹੈਗਾ ਤੇ ਲੁਟੇਰੇ ਹਰ ਰੋਜ਼ ਕਿਸੇ ਨਾ ਕਿਸੇ ਨਵੀਂ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨਜ਼ਰ ਆਉਂਦੇ ਹਨ। ਕੱਲ ਵੀ ਕਿ ਇਸੇ ਤਰ੍ਹਾਂ ਫਿਲੌਰ ਬੱਸ ਸਟੈਂਡ ਦੇ ਕੋਲ ਲੁੱਟ-ਖੋਹ ਦਾ ਮਾਮਲਾ ਨ- ਅ, ਮ- ਨਜ਼ਰ ਆਇਆ ਸੀ, ਜਿਸ ਵਿੱਚ ਲੋਕਾਂ ਨੇ ਉਹਨਾਂ ਲੁਟੇਰਿਆਂ ਨੂੰ ਘੇਰਾ ਪਾ ਕੇ ਕਾਬੂ ਕਰ ਲਿਆ ਸੀ ਤੇ ਉਹਨਾਂ ਦੋ ਲੁਟੇਰਿਆਂ ਨੂੰ ਕਾਬੂ ਕਰਕੇ ਥਾਣਾ ਫਿਲੌਰ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਸੀ, ਲੇਕਿਨ ਉਹਨਾਂ ਲੁਟੇਰਿਆਂ ਦਾ ਅੱਜ ਤੱਕ ਕੁਝ ਨਹੀਂ ਪਤਾ ਲੱਗਾ ਵੀ ਉਹਨਾਂ ਦੇ ਉੱਤੇ ਕਾਰਵਾਈ ਕੀ ਹੋਈ। ਉਹ ਮਾਮਲਾ ਹਲੇ ਠੰਡਾ ਨਹੀਂ ਹੋਇਆ ਤੇ ਅੱਜ ਇੱਕ ਹੋਰ ਰਾਹੋਂ ਦਾ ਨੌਜਵਾਨ ਜਿਹੜਾ ਕਿ ਮਈਆ ਦਰਬਾਰ ਦੇ ਦਰਬਾਰ ਦੇ ਉੱਤੇ ਮੱਥਾ ਟੇਕਣ ਆਇਆ ਸੀ, ਉਹ ਨੌਜਵਾਨ ਜਦੋਂ ਅ, ਆਪਣੇ ਹਨੂਮਾਨ ਮੰਦਿਰ ਵੱਲ ਨੂੰ ਤੁਰਿਆ ਤਾਂ ਉਸ ਨੌਜਵਾਨ ਨੂੰ ਰਾਸਤੇ ਵਿੱਚ ਲੁਟੇਰਿਆਂ ਨੇ ਅ, ਕਾਬੂ ਕੀਤਾ, ਉਸ ਤੇ ਦਾਤਰਾਂ ਨਾਲ ਹਮਲਾ ਕੀਤਾ ਤੇ ਉਸ ਨੂੰ ਜ਼ਖਮੀ ਕਰ ਦਿੱਤਾ। ਉਸ ਨੌਜਵਾਨ ਦੇ ਕੋਲੋਂ ਦੋ ਮੋਬਾਈਲ ਤੇ ਕੁਝ ਨਕਦੀ ਸੀ, ਉਹ ਉਹਨਾਂ ਨੇ ਖੋਹ ਕੀਤੀ ਹੈਗੀ ਆ ਤੇ ਉਹ ਨੌਜਵਾਨ ਫਿਲੌਰ ਦੇ ਸਿਵਲ ਹਸਪੀਟਲ ਵਿਖੇ ਜੇਰੇ ਇਲਾਜ ਹੈਗਾ। ਡਾਕਟਰਾਂ ਦੇ ਦੱਸਣ ਮੁਤਾਬਕ ਇਹ ਨੌਜਵਾਨ ਦੀਆਂ ਜਿਹੜੀਆਂ ਦੋ ਉਂਗਲਾਂ ਜਿਹੜੀਆਂ ਕਾਫੀ ਕੱਟੀਆਂ ਗਈਆਂ ਹਨ ਤੇ ਇਹਨਾਂ ਦਾ ਕੱਲ ਨੂੰ ਆਪਰੇਸ਼ਨ ਹੋਣਾ ਹੈਗਾ। ਜੇ ਇਸੇ ਤਰ੍ਹਾਂ ਲੁੱਟ ਖੋਹ ਦਾ ਸਿਲਸਿਲਾ ਫਿਲੌਰ ਦੇ ਇਲਾਕੇ ਵਿੱਚ ਚੱਲਦਾ ਰਿਹਾ ਤਾਂ ਪੁਲਿਸ ਇੱਥੋਂ ਸਾਨੂੰ ਇਹ ਜਾਪਦੀ ਹੈ ਕਿ ਸੁੱਤੀ ਪਈ ਆ ਜਾਂ ਕਾਰਵਾਈ ਕਰਨ 'ਚ ਉਹ ਰਾਜ਼ੀ ਨਹੀਂ ਹੈਗੀ ਜਾਂ ਉਹਨਾਂ ਦੇ ਹੱਥ ਜਿਹੜੇ ਲੁਟੇਰਿਆਂ ਤੋਂ ਕਾਫੀ ਦੂਰ ਹਨ। ਲੁਟੇਰੇ ਜਿਹੜੇ ਬੇਖੌਫ ਹੋ ਕੇ ਜਿਹੜੀਆਂ ਲੁੱਟ ਖੋਹ ਦੀਆਂ ਹਰ ਰੋਜ਼ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ, ਇੱਥੋਂ ਕਿਤੇ ਨਾ ਕਿਤੇ ਪੁਲਿਸ ਉੱਤੇ ਵੀ ਸਵਾਲੀਆ ਨਿਸ਼ਾਨ ਲੱਗਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੀਆਂ ਇਹ ਲੁੱਟ ਖੋਹ ਦੀਆਂ ਵਾਰਦਾਤਾਂ ਹਰ ਰੋਜ਼ ਜਿਹੜੀਆਂ ਹੁੰਦੀਆਂ ਹਨ, ਉਹਨਾਂ ਤੇ ਪੁਲਿਸ ਕਿੰਨਾ ਕੁ ਜਲਦੀ ਕਾਬੂ ਕਰਦੀ ਆ, ਇਹਨਾਂ ਲੁਟੇਰਿਆਂ ਨੂੰ ਕਿੰਨਾ ਕਿੰਨਾ ਕੁ ਜਲਦੀ ਕਾਬੂ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਦੀ ਆ, ਇਹ ਇੱਕ ਅ, ਜਾਂਚ ਦਾ ਵਿਸ਼ਾ ਹੈ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਮੈਂ ਪ੍ਰਭਪਾਲ।
ਫਿਲੌਰ ਸ਼ਹਿਰ ਵਿੱਚ ਨਹੀਂ ਰੁਕ ਰਿਹਾ ਲੁੱਟਖੋਹ ਦੀਆਂ ਵਾਰਦਾਤਾਂ ਦਾ ਸਿਲਸਿਲਾ, ਲੁਟੇਰੇ ਬੇਖੌਫ ਹੋ ਕੇ ਦੇ ਰਹੇ ਨੇ ਹਰ ਰੋਜ਼ ਲੁੱਟਖੋਹ ਦੀ ਵਾਰਦਾਤ ਨੂੰ ਅੰਜਾਮ। ਜੀ ਜੀ ਤੁਹਾਨੂੰ ਦੱਸ ਦਈਏ ਕਿ ਤਾਜ਼ਾ ਮਾਮਲਾ ਅੱਜ ਸ਼ਹਿਰ ਫਿਲੌਰ ਦੇ ਨਜ਼ਦੀਕ ਮਈਆ ਦਰਬਾਰ ਦਾ ਹੈ, ਜਿੱਥੇ ਰਾਹੋਂ ਦੇ ਰਹਿਣ ਵਾਲੇ ਮਨਦੀਪ ਨਾਮ ਦਾ ਇੱਕ ਨੌਜਵਾਨ ਮੱਥਾ ਟੇਕਣ ਆਪਣੇ ਦੋਸਤ ਨਾਲ ਆਇਆ ਸੀ ਕਿ ਜਦੋਂ ਉਹ ਬਾਥਰੂਮ ਕਰਨ ਲਈ ਥੋੜ੍ਹਾ ਇੱਕ ਸਾਈਡ ਤੇ ਗਿਆ ਤਾਂ ਉੱਥੇ ਦੋ ਮੋਟਰਸਾਈਕਲ ਤੇ ਸਵਾਰ ਲੁਟੇਰਿਆਂ ਨੇ ਉਹਨਾਂ ਨੂੰ ਦਾਤਰ ਦੀ ਨੋਕ ਤੇ ਲੁੱਟ ਲਿਆ। ਉਹਨਾਂ ਦੇ ਕੋਲੋਂ ਦੋ ਕੀਮਤੀ ਮੋਬਾਈਲ ਲੁੱਟ ਕੇ ਫਰਾਰ ਹੋ ਗਿਆ ਤੇ ਜਾਂਦੇ ਜਾਂਦੇ ਉਹਨਾਂ ਤੇ ਦਾਤਰ ਨਾਲ ਵਾਰ ਕਰ ਗਿਆ, ਜਿਸ ਤੇ ਮਨਦੀਪ ਸਿੰਘ ਦੀਆਂ ਦੋਨੋਂ ਉਂਗਲਾਂ ਬੁਰੀ ਤਰ੍ਹਾਂ ਕੱਟੀਆਂ ਗਈਆਂ ਅਤੇ ਉਸ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ।
ਮੇਰਾ ਜੀ ਕਰਨਦੀਪ।
ਕਿ
ਕਿਹੜਾ ਪਿੰਡ ਆ ਭਾਜੀ ਆਪਣਾ?
ਮੇਰਾ ਪਿੰਡ ਜੀ ਚਣਕੋਈ।
ਕੀ ਮਾਮਲਾ ਭਾਜੀ, ਤੁਸੀਂ ਸਿਵਲ ਹਸਪੀਟਲ ਆਏ ਆ?
ਅਸੀਂ ਜੀ ਮੱਥਾ ਟੇਕਣ ਆਏ ਸੀ ਇੱਥੇ ਆਪਣੇ ਫਿਲੌਰ ਹਨੂੰਮਾਨ ਮੰਦਰ 'ਚ ਅਤੇ ਮੱਥਾ ਟੇਕ ਕੇ ਅਸੀਂ ਅਸੀਂ ਕਿਹਾ ਚੱਲ ਦਰਿਆ ਦੇਖ ਆਈਏ ਅਤੇ ਉੱਥੇ ਰਸਤੇ 'ਚ ਹਾਲੇ ਅਸੀਂ ਦੁਆ ਟ੍ਰੇਨ ਪਟੜੀ ਟੱਪਣ ਲੱਗੇ ਸੀ, ਸਾਨੂੰ ਉਹਨੇ ਸਾਨੂੰ ਘੇਰ ਲਿਆ ਅਤੇ ਉਹਨਾਂ ਨੇ ਦਾਤ ਕੱਢੇ, ਸਾਨੂੰ ਕਹਿੰਦੇ ਆਪਣਾ ਆਪਣਾ ਫੋਨ ਕੱਢੋ। ਫੋਨ ਖੋਹ ਕੇ ਲੈ ਗਏ ਸਾਡੇ ਕੋਲ। ਜੇ ਅਸੀਂ ਛਡਾਉਂਦੇ ਸੀ ਉਹਨਾਂ ਤੋਂ ਫੋਨ, ਉਹਨਾਂ ਨੇ ਸਾਡੇ ਦਾਤ ਮਾਰੇ।
ਅੱਛਾ।
ਹਾਂਜੀ, ਇਹ ਤੋਂ ਇਲਾਵਾ ਹੋਰ ਕੁਛ ਨਹੀਂ ਜੀ।
ਤੇ ਤੇ ਮੁੜ ਕੇ ਤੁਸੀਂ ਉਹਨਾਂ ਨੂੰ ਇੱਥੇ ਲੈ ਆਏ ਸਿਵਲ ਹਸਪੀਟਲ?
ਹਾਂਜੀ, ਮੁੜ ਕੇ ਅਸੀਂ ਇੱਥੇ ਲਿਆਏ।
ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਭਾਜੀ, ਕੀ ਹੋਇਆ ਤੁਹਾਡੇ ਨਾਲ ਵਾਕਿਆ?
ਉਹ ਸਾਡੇ ਭਾਅ ਜੀ ਦੋ ਮੁੰਡੇ ਸੀਗੇ ਮੋਟਰਸਾਈਕਲ 'ਤੇ, ਠੀਕ ਆ ਜੀ, ਮਈਆ ਭਗਵਾਨ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਅਸੀਂ ਰੁਕੇ ਹੋਏ ਸੀਗੇ ਉੱਥੇ। ਮੈਂ ਚੱਲ ਗਿਆ ਵਾਸ਼ਰੂਮ ਕਰਨ, ਮੇਰਾ ਦੋਸਤ ਪਿੱਛੇ ਖੜ੍ਹਾ ਸੀਗਾ ਮੋਟਰਸਾਈਕਲ ਕੋਲ। ਮੈਂ ਜਦੋਂ ਆਇਆ ਵਾਸ਼ਰੂਮ ਕਰਕੇ, ਉਹ ਕਹਿੰਦਾ ਵੀ ਕੋਈ ਆਇਆ, ਉਹਨਾਂ ਕੋਲ ਦੋ ਆਏ ਆ, ਵੀ ਕਹਿੰਦੇ ਮੁੰਡੇ ਨੂੰ ਸੱਦ ਵੀ ਕਿੱਥੇ ਆ। ਮੈਂ ਜਦੋਂ ਕੋਲ ਆਇਆ, ਉਹਨਾਂ ਨੇ ਮੇ ਮੇਰੇ ਹੱਥ 'ਚ ਫੋਨ ਕਿਹਾ, ਕਹਿੰਦੇ ਫੋਨ ਫੜਾ। ਮੈਂ ਫੋਨ ਨਹੀਂ ਦਿੱਤਾ, ਉਹਨਾਂ ਜ਼ਬਰਦਸਤੀ ਖੋਹ ਲਿਆ, ਮੁੜ ਕੇ ਦਾਤ ਕੱਢਿਆ, ਪਹਿਲਾਂ ਮੇਰੇ ਦੋਸਤ ਦੇ ਮਾਰਨ ਲੱਗੇ ਸੀਗੇ, ਫਿਰ ਮੈਂ ਬਚਾਉਂਦਾ ਬਚਾਉਂਦਾ ਮੇਰੀ ਉਂਗਲੀਆਂ ਤੇ ਵੱਢ ਹੋ ਗਈਆਂ ਜੀ।
ਅੱਛਾ, ਕਿੰਨੇ ਜਣੇ ਸੀ ਉਹ ਪਤਾ ਕੁਛ?
ਹਾਂਜੀ, ਦੋ ਜਣੇ ਸੀਗੇ, ਸਪਲੈਂਡਰ ਮੋਟਰਸਾਈਕਲ 'ਤੇ ਸੀਗੇ।
ਅੱਛਾ, ਮੋਬਾਈਲ ਤੋਂ ਇਲਾਵਾ ਹੋਰ ਕੀ ਲੁੱਟਿਆ ਸਰ?
ਹਾਂਜੀ। ਮੋਬਾਇਲ ਤੋਂ ਇਲਾਵਾ ਦੋ ਫੋਨ ਲੁੱਟੇ ਗਏ ਆ, ਮੇ ਮੇਰਾ ਅਤੇ ਮੇਰੇ ਦੋਸਤ ਦਾ ਲੁੱਟਿਆ ਗਿਆ ਜੀ।
ਦੋ ਫੋਨ ਹੈ।
ਹਾਂਜੀ, ਖੋਹ ਕੇ ਮੇਰੇ ਆ ਮਾਰ ਕੇ ਨੱਠ ਗਏ ਜੀ।
ਅੱਛਾ, ਤੇ ਨਾ ਤੁਸੀਂ ਦੋ ਜਣੇ ਸੀ?
ਹਾਂਜੀ, ਅਸੀਂ ਦੋ ਜਣੇ ਸੀਗੇ।
ਦੂਸਰਾ ਕਿੱਦਾਂ ਉਹਨੂੰ ਜਿਹੜਾ ਤੁਹਾਡੇ ਨਾਲ ਸੀ?
ਨਹੀਂ, ਕਰਨ ਮੇਰਾ ਦੋਸਤ ਹੈ।
ਉਹ ਕਿੱਦਾਂ, ਠੀਕ ਆ?
ਹਾਂਜੀ, ਉਹਦੇ ਕੁਛ ਨਹੀਂ ਹੋਇਆ, ਵੈਸੇ ਉਹਦੇ ਪਹਿਲਾਂ ਲੱਗਣ ਲੱਗਾ ਸੀ, ਮੈਂ ਉਹਨੂੰ ਬਚਾਉਂਦਾ ਬਚਾਉਂਦਾ ਨਾ ਮੇਰਾ ਹੱਥ ਮੂਹਰੇ ਆ ਗਿਆ।
ਆਪਣਾ ਪਿੰਡ ਕਿਹੜਾ ਭਾਜੀ?
ਮੇਰਾ ਜੀ ਪਿੰਡ ਰਾਹੋਂ ਆ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਹਾਂ ਜੀ, ਇਹ ਇੱਦਾਂ ਦੇ ਵਾਰਦਾਤਾਂ ਕਰਨ ਵਾਲਿਆਂ ਨੂੰ ਜਲਦ ਤੋਂ ਜਲਦ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਸਾਡੇ ਕੋਲ ਇੱਕ ਪੇਸ਼ੈਂਟ ਹੁਣੇ ਥੋੜੀ ਦੇਰ ਪਹਿਲੇ ਆਇਆ, ਮਨਦੀਪ ਸਿੰਘ ਕਰਕੇ ਨਾਮ ਆ ਮੁੰਡੇ ਦਾ, son of Sukhsagar, S B S Nagar ਦਾ ਮੁੰਡਾ, ਨਵੇਂ ਸ਼ਹਿਰ ਦਾ। ਇਹ ਮਈਆ ਦਰਬਾਰ ਦੇ ਕੋਲ ਸੀਗੇ ਗਏ ਹੋਏ ਤੇ ਉੱਥੇ ਇਹਨਾਂ ਨਾਲ ਸਨੈਚਿੰਗ ਹੋਈ ਹੈ ਐਕਚੁਅਲ। ਓਕੇ। ਤੇ ਮੁੰਡੇ ਦੇ ਹੱਥ ਤੇ ਕਾਫੀ ਇਨਸਾਈਜ਼ ਵੂੰਡ ਸੀਗੇ, ਕਾਫੀ ਬਲੀਡਿੰਗ ਸੀਗੀ, ਉਹਨੂੰ ਸਟੇਬਲ ਕਰਤਾ ਹੁਣ। ਹਾਂਜੀ, ਫਿਲਹਾਲ ਸਟੇਬਲ।
ਕੱਲੀ ਹੱਥ ਤੇ ਸੱਟਾਂ, ਹੋਰ ਤਾਂ ਨਹੀਂ ਕਿਤੇ?
ਸਿਰਫ ਹੱਥ ਤੇ ਸੱਟ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।